ਮਾਨ ਸਰਕਾਰ ਦੇ ਸਿਹਤ ਖੇਤਰ ਚ ਪੰਜ ਵੱਡੇ ਕਦਮ ਆਮ ਆਦਮੀ ਕਲੀਨਿਕ ਦਿਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ ਆਮ ਆਦਮੀ ਕਲੀਨਿਕਾਂ ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ ਆਮ ਆਦਮੀ ਕਲੀਨਿਕਾਂ ਚ 47 ਕਿਸਮਾਂ ਦੇ ਮੁਫਤ ਟੈਸਟ ਆਮ ਆਦਮੀ ਕਲੀਨਿਕਾਂ ਚ ਐਂਟੀ ਰੈਬੀਸ ਦਾ ਮੁਫਤ ਟੀਕਾ ਆਮ ਆਦਮੀ ਕਲੀਨਿਕਾਂ ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ ਏ ਯਾ ਨਵਾਂ ਪੰਜਾਬ ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ ਡੇਲੀ ਬੋਸ ਪੰਜਾਬੀ ਦੇਖ ਰਹੇ ਸਰਦਾਰਸ਼ਕੰਦ ਦਾ ਸਵਾਗਤ ਹੈ ਮੈਂ ਤੁਹਾਡੇ ਨਾਲ ਨਵਦੀਪ ਮਾਨ ਜਿੱਥੇ ਇੱਕ ਪਾਸੇ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਨਾਲ ਜੂਝ ਰਿਹਾ ਹੈ ਤਾਂ ਦੂਜੇ ਪਾਸੇ ਗੁਰੂ ਘਰਾਂ ਦੇ ਵਿੱਚ ਵੀ ਅਰਦਾਸਾਂ ਕਰਵਾਈਆਂ ਜਾ ਰਹੀਆਂ ਨੇ ਪੰਜਾਬ ਸਰਕਾਰ ਲਗਾਤਾਰ ਸਹਿਹਰਦ ਹੈ ਕੀ ਪੰਜਾਬੀਆਂ ਨੂੰ ਇਸ ਹੜ੍ਹਾਂ ਦੀ ਮਾਰ ਤੋਂ ਬਚਾਇਆ ਜਾ ਸਕੇ ਤਾਂ ਇਹ ਸਭ ਦੇ ਵਿਚਾਰੇ ਗੁਰੂ ਘਰ ਪਹੁੰਚੇ ਮੰਤਰੀ ਤਰਨਪ੍ਰਿੰਤ ਸੋਨ ਦੇ ਵੱਲੋਂ ਗੁਰੂ ਘਰ ਦੇ ਵਿੱਚ ਪੰਜਾਬ ਜਿਹੜਾ ਇਸ ਵੇਲੇ ਹੜ੍ਹਾਂ ਦੇ ਪਾਣੀ ਨਾਲ ਜੂਝ ਰਿਹਾ ਉਸ ਨੂੰ ਲੈ ਕੇ ਅਰਦਾਸ ਕਰਵਾਈ ਗਈ ਹੈ ਦਸਮ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕੀ ਮਹਾਰਾਜ ਜੀ ਸਾਨੂੰ ਬਖਸ਼ ਲੋ ਅਸੀਂ ਤੁਹਾਡੇ ਅੱਗੇ ਅਰਦਾਸ ਕਰਦੇ ਹਾਂ ਇਹ ਪੰਜਾਬ ਜਿਹੜਾ ਪਾਣੀਆਂ ਦੀ ਮਾਰ ਚੱਲ ਰਿਹਾ ਹੈ ਇਹ ਪੰਜਾਬ ਦੇ ਵਿੱਚ ਜੋ ਹਾਲਾਤ ਸ਼ਾਂਤ ਹੋ ਜਾਣ ਇਸ ਮੌਕੇ ਦੇ ਉੱਤੇ ਸਿੱਖ ਸੰਗਤਾਂ ਦੇ ਨਾਲ ਰਲ ਕੇ ਉਹਨਾਂ ਦੇ ਵੱਲੋਂ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਅਰਦਾਸ ਕਰਵਾਈ ਗਈ ਹੈ ਜਿਹੜਾ ਕਿ ਹੜ੍ਹਾਂ ਦੀ ਮਾਰ ਚੱਲ ਰਿਹਾ ਹੈ ਇਸ ਤੋਂ ਪੰਜਾਬ ਨਜਿੱਠ ਸਕੇ ਤਾਂ ਕਿਸ ਤਰ੍ਹਾਂ ਗੁਰੂ ਘਰ ਦੇ ਵਿੱਚ ਅਰਦਾਸ ਕਰਵਾਈ ਗਈ ਹੈ ਆਉ ਤੁਹਾਨੂੰ ਦਿਖਾਉਨੇ ਆਂ ਸੇਪੂਨ ਕਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਦੀ ਸਹਾਇ ਵਾਹ ਸ੍ਰੀ ਭਗਵਤੀ ਦੀ ਕੀ ਪਾਤਸ਼ਾਹੀ ਦਸਵੀਂ ਪ੍ਰਤਮ ਭਗਵਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਏ ਫਿਰ ਅੰਮ੍ਰਿਤਪੁਰ ਤੇ ਅਮਰਦਾਸ RAMਦਾਸ ਜੀ ਹੁਣ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਟਿੱਕਾ ਸਭ ਤੁਜਾਏ ਤੇਗ ਬਹਾਦਰ ਸਿਮਰਿਆ ਕਰਮਾਂ ਨੇ ਤਾਵੇ ਧਾਏ ਸਭ ਤੈਨੂੰ ਸਹਾਇ ਤਸਵੀਰ ਪਿਤਾ ਕਲਗੀ ਧਰ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਤਾਈ ਨੂੰ ਸਹਾਈ ਦਸਾਂ ਪਾਤਸ਼ਾਹੀਆਂ ਦੀ ਜਗ ਦੀ ਜੋਤ ਹਾਜ਼ਰ ਨਾਜ਼ਰ ਗਰੀਬਨ ਵਾਸ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਿਤਰ ਪਾਰ ਦਰਸ਼ਨ ਦਾਤਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਹਿ ਬੋਲੋ ਜੀ ਸ੍ਰੀ ਦਸ਼ਮ ਦਰਬਾਰ ਸਾਹਿਬ ਲੋਕ ਦਰਬਾਰ ਸਾਹਿਬ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਹਿ ਬੋਲੋ ਜੀ ਸਾਹਿਬਾਬਾ ਅਜੀਤ ਸਿੰਘ ਜੀ ਸਹਿਬਾਬਾ ਜੁਝਾਰ ਸਿੰਘ ਜੀ ਸਹਿਬਾਬਾ ਜੋਰਾਵਰ ਸਿੰਘ ਜੀ ਸਹਿਬਾਬਾ ਬਤੇ ਸਿੰਘ ਜੀ ਹਦੇ ਸਿੰਘ ਜੀ ਦੇ ਜਥੇ ਸੇਗ ਪੰਜ ਪਿਆਰੇ ਪੰਜ ਵੀਰ 40 ਮੁਕਤੇ ਹੱਥੀਆਂ ਜੱਪੀਆਂ ਤੱਪੀਆਂ ਚਿੱਤਾਂ ਗੁਤਾਂ ਚੀਰ ਦਾ ਸਿੰਘਾਂ ਸਿੰਘਣੀਆਂ ਦੇ ਪਵਿੱਤਰ ਕਮਾਈ ਦਾ ਧਿਆਨ ਤਾਂ ਇਹ ਖਾਲਸਾ ਜੀ ਸਾਹਿਬ ਬੋਲਾ ਜੀ ਅੱਲਹੁ ਅਲਹੁ ਤੱਕ ਤਾਂ ਸਰਬੱਤ ਗੁਰਦੁਆਰਿਆਂ ਗੁਰੂ ਘਰਾਂ ਤੀਰਥਾਂ ਛਾਨ ਸਾਹਿਬਾਂ ਤੋਂ ਸੇਨਾਰੇ ਜੋੜ ਮੇਲਿਆਂ ਦੇ ਦਰਸ਼ਕਦਾਰੇ 96 ਕਰੋੜ ਚੱਕਰਵਰਤੀ ਖਾਲਸੇ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਹਿਬ ਬੋਲਾ ਜੀ ਵਾਹਿਗੁਰੂ ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਇਹ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਜਪ ਤਾਵੇ ਚੰਤਾਵਣ ਦਾ ਸਦਕਾ ਸਰਬ ਸੁਖ ਹੋਏ ਜਾ ਜਹਾਂ ਖਾਲਸਾ ਜੀ ਸਾਹਿਬ ਤਾਹ ਤਾਹ ਰਛਿਆ ਰਾਇਤ ਤੇ ਤੇ ਖਤੇ ਵਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਬਖਸ਼ਿਸ਼ ਕਰੋ ਜੀ ਆਪਣੇ ਖਾਲਸੇ ਨੂੰ ਰਾਇਤ ਦਾਨ ਵਿਵੇਕ ਦਾਨ ਵਿਸਵਾਹ ਦਾਨ ਭਰੋਸਾ ਦਾਨ ਦਾਨਾ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪਵਿੱਤਰ ਦਰਸ਼ਨ ਇਸ਼ਨਾਨ ਚੌਂਕੀਆਂ ਢੰਡੇ ਬੁੰਗੇ ਜੁੱਗੋ ਜੁਗਿਆ ਢਲ ਧਰਮ ਕਾਜ ਆਜਕਾਰਾ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਨੀਵਾ ਮਾਤੁੱਤੀ ਮਤ ਪਤ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਪਾਤਸ਼ਾਹ ਜੀ ਹੋ ਜਿਨ੍ਹਾਂ ਗੁਰੂ ਧਾਮਾਂ ਤੋਂ ਆਪ ਜੀ ਖਾਲਸੇ ਪੰਥ ਨੂੰ ਸੇਵਾ ਸੁਭਾਲ ਤੋਂ ਪਾਤਸ਼ਾਹ ਜੀ ਹੋ ਛੋੜਿਆ ਗਿਆ ਇਤਨਾ ਗੁਰੂ ਧਾਮਾਂ ਦੀ ਸੇਵਾ ਸੰਭਾਲ ਦੇ ਖੁੱਲੇ ਦਰਸ਼ਨ ਦਦਾ ਰਹਿਆ ਪਾਤਸ਼ਾਹ ਜੀ ਆਪਣੇ ਖਾਲਸੇ ਜੀ ਨੂੰ ਬਖਸ਼ੋ ਮਹਾਰਾਜੀ ਨਮਾਣਿਆਂ ਦੇ ਮਾਣ ਮਹਿਤਾਣਿਆਂ ਦੇ ਤਾਣ ਨਿਉਟਿਆਂ ਦੀ ਓਟ ਲਗਤਿਆਂ ਦੀ ਗੱਤ ਨੇ ਪੱਤਿਆਂ ਦੀ ਪਤ ਨੇ ਆਸਰਿਆਂ ਦੇ ਆਸਰਾ ਨੇ ਧਿਰਿਆਂ ਦੀ ਧਿਰ ਧਨ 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 ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਹਾਰਾਜ ਬੋਡੀ ਸੁਲਤਾਨ ਪਾਦਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਓ ਮੇਰੀ ਪੀੜੀ ਦੇ ਮਾਲਕ ਬੰਦੀ ਛੋੜਦਾਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਸ਼ਮੇਸ਼ ਪਿਤਾ ਦਾ ਕਲਗੀਧਰ ਪਾਦਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਹਾਰਾਜ ਦਸਾਂ ਪਾਤਸ਼ਾਹਿਆਂ ਦੀ ਜਗਦੀ ਜੋਤ ਹਾਜ਼ਰ ਨਾਜ਼ਰ ਕਰੀਬ ਨਿਵਾਜ ਸੱਚੇ ਪਾਦਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ ਆਪ ਜੀ ਦੇ ਆ ਪਾਵਨ ਪਿਤਰ ਸਥਾਨਾਂ ਦੇ ਪਾਤਸ਼ਾਹੀਓ ਆਪ ਜੀ ਦੇ ਪਾਵਨ ਪਿਤਰ ਚਰਨਾ ਕਮਲਾ ਪਾਸ ਮਹਾਰਾਜ ਜੀ ਸੱਚਖੰਡ ਵਾਸੀ ਮਹਾਂਪੁਰਖ ਸ੍ਰੀਮਾਨ ਸੰਤ ਬਾਵਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਪਾਲਾ ਜੀ ਜਿਨ੍ਹਾਂ ਦੇ ਸਥਾਨਾਂ 'ਤੇ ਆਪ ਜੀ ਦੇ ਚਰਨਾ ਕਮਲਾ ਵਿਖੇ ਅਰਦਾਸ ਬੇਨਤੀ ਜੋਤਰੀਏ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਮਹਾਰਾਜ ਜੀ ਆਪ ਜੀ ਕਿਰਪਾ ਕਰੋ ਮਹਾਰਾਜ ਜੀ ਇਸ ਵੇਲੇ ਸੰਤ ਮਹਾਂਪੁਰਖ ਬਾਬਾ ਗੁਰਦੇਵ ਸਿੰਘ ਜੀ ਇਸੇ ਤਰ੍ਹਾਂ ਬਾਬਾ ਬਲਦੇਵ ਸਿੰਘ ਜੀ ਪਾਤਸ਼ਾਹੀ ਦੋ ਦਾਸ ਇਸੇ ਤਰ੍ਹਾਂ ਭਾਈ ਬਾਬਾ ਦਸਕਰਨ ਸਿੰਘ ਜੀ ਅਤੇ ਸਾਡੇ ਸਮਾਨ ਜੋ ਕੈਬਨਟ ਮੰਤਰੀ ਪਾਇਤਲਨ ਪ੍ਰੀਤ ਸਿੰਘ ਜੀ ਸਾਦ ਮਹਾਰਾਜ ਜੀ ਸਾਰੀ ਸੰਗਤ ਆਪ ਜੀ ਦੇ ਚਰਨਾਂ ਕਾ ਲਿਖਿਆ ਦਾਸ ਬੇਨਤੀ ਜੁਲੜੀਏ ਪਾਤਸ਼ਾਹੀਓ ਕਿਰਪਾ ਕਰੋ ਗਰੀਬ ਨੂੰ ਮਾਝਿਓ ਜੋ ਮਾਰਗੇ ਠਾਕੁਰੇ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖਤੇ ਜੋ ਬੋਲੇ ਤੀਨਾ ਹੁਆ ਸਾਚੁ ਵਿਚਕਰਤਾ ਪੁਰਖ ਸੁਖਸਲੋਆ ਬਾ ਨਾ ਮੈਂਦਾ ਹੋਆ ਮਹਾਰਾਜ ਆਪ ਜੀ ਦੇ ਬਾਣੇ ਦੀ ਸਾਰੇ ਵਰਤਾਰੇ ਵਰਤ ਰਿਹਾ ਪਾਤਸ਼ਾਹ ਜੀ ਇਸ ਵੇਲੇ ਕਾਲ ਜੁਗੀ ਜੀਵ ਰਹਾ ਹਰ ਜੀ ਪੰਜਾਬ ਦੀ ਧਰਤੀ ਤੇ ਜੋ ਬਾਣੇ ਵਰਤ ਰੇ ਮਹਾਰਾਜ ਕਿਰਪਾ ਕਰੋ ਪਾਤਸ਼ਾਹ ਜੀ ਆਪ ਸਾਰੇ ਹੀ ਪਾਤਸ਼ਾਹ ਜੀ ਉਹ ਟੂਟੀ ਗੰਢਣ ਹਾਰ ਕਪਾਲ ਜੀ ਮਹਾਰਾਜ ਜਿੱਟਿਆਂ ਦੀਆਂ ਗੱਢਣ ਵਾਲੇ ਜੇ ਗਰੀਬ ਨਵਾਜ਼ ਮਹਾਰਾਜ ਪੰਜਾਬ ਦੀ ਧਰਤੀ ਦੇ ਪਾਤਸ਼ਾਹ ਜੀ ਆਪ ਜੀ ਦੀ ਸੰਗਤ ਦੀ ਅਰਦਾਸ ਬੇਨਤੀ ਜੋਦੜੀ ਹੈ ਮਹਾਰਾਜ ਕਿਰਪਾ ਕਰੋ ਮਾਰੇ ਹਾੜੂਪੀ ਜਿਹੜਾ ਪਾਤਸ਼ਾਹ ਜੀ ਆਫਤਾਈ ਹੋਈ ਹੈ ਮਹਾਰਾਜ ਜੀ ਆਪ ਜੀ ਨੇ ਤਾਂ ਨਗਰੂਗ ਹੋ ਗਏ ਸਨ ਮਹਾਰਾਜ ਆਪ ਦੀ ਪਾਤਸ਼ਾਹੀ ਵੱਡੇ ਪਾਤਸ਼ਾਹ ਸੀ ਮਹਾਰਾਜ ਆਪ ਜੀ ਦੇ ਪਛੰਦ ਦੇ ਗਰੀਬ ਨਿਵਾਜ਼ ਆਪ ਜੀ ਨੇ ਚੜੀ ਹੋਈ ਸਰਸਾ ਵੀ ਭਾਰ ਕਰ ਲਈ ਸੀ ਗਰੀਬ ਨਿਵਾਜ਼ ਜੀਓ ਪਰ ਇਹ ਕਰਜ ਵੀ ਜੀਵ ਆਪ ਜੀ ਦੇ ਬੱਚੇ ਆ ਮਹਾਰਾਜ ਕਿਣ ਕਿਣ ਭੁੱਲਣਾ ਆ ਰਗਾ ਬਖਸ਼ ਲੋ ਬਖਸ਼ ਲੋ ਬਖਸ਼ ਲੋ ਮਹਾਰਾਜ ਜੀ ਆਪ ਜੀ ਬਖਸ਼ਿੰਦ ਪਿਤਾ ਜੀ ਇਸ ਵੇਲੇ ਪਾਤਸ਼ਾਹ ਜੀ ਆਪ ਜੀ ਦੇ ਬੱਚਿਆਂ ਦੀ ਪਾਤਸ਼ਾਹ ਜੀ ਝੋਲੀ ਅੜ ਕੇ ਅਰਦਾਸ ਬੇਨਤੀ ਹੈ ਗਰੀਬ ਨਿਵਾਜ਼ ਹੁਣ ਆਪ ਜੀ ਕਿਰਪਾ ਕਰੋ ਮਹਾਰਾਜ ਜੀ ਪਹਿਲਾਂ ਦੀ ਤਰ੍ਹਾਂ ਮਹਾਰਾਜ ਪੰਜਾਬ ਨੂੰ ਹਰਿਆ ਭਰਿਆ ਕਰੋ ਗਰੀਬ ਨਿਵਾਜ਼ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਕਰੋ ਗਰੀਬ ਨਿਵਾਜ਼ ਅਰਦਾਸ ਬੇਨਤੀ ਪ੍ਰਵਾਨ ਕਰਦੇ ਮਹਾਰਾਜ ਜੀ ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਖੁਸ਼ੀ ਪ੍ਰਸੰਨ ਜਾਵੇ ਜੋ ਅੜੇ ਸੋ ਝੜੇ ਜੋ ਸ਼ਰਨ ਪਰੇ ਸੋ ਤਰੇ ਕਲਾ ਕੀ ਦੇ ਪ੍ਰਤਿਮਾਨ ਦੀ ਵਰਤੇ ਗੁਰੂ ਨਾਨਕ ਗੁਰੂ ਦੇ ਬੈਸਣ ਦੀ ਚੜਦੀ ਹੋਏ ਕਲਾ ਤੇਰੇ ਭਲੇ ਸਰਬੱਤ ਦਾ ਭਲਾ